ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਉਧਾਰ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਸਤਿਗੁਰਾਂ ਨੇ ਖਾਲਸਾ ਜੀ ਮੁਕਤੀ ਦਾ ਪਦ ਸਾਨੂੰ ਦਿਖਾਇਆ ਹੈ, ਕਿਵੇਂ ਮੁਕਤੀ ਪ੍ਰਾਪਤ ਹੋਵੇਗੀ ਐਸੀ ਬਾਣੀ ਦਿੱਤੀ ਹੈ। ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਦਾ ਨਾਮ ਜਪਣ ਦੇ ਨਾਲ ਪਾਪੀ ਤਰ ਜਾਂਦੇ ਹਨ। ਖਾਲਸਾ ਜੀ ਅਨੇਕਾਂ ਪਾਪ ਕੀਤੇ ਹੁਣ ਜੀਵ ਨੇ ਮਹਾਰਾਜ ਜੀ ਨੂੰ ਸਿਮਰਨ ਲੱਗ ਜਾਵੇ, ਅਕਾਲ ਪੁਰਖ ਜੀ ਦਾ ਭਜਨ ਕਰਨ ਲੱਗ ਪਵੇ, ਖਾਲਸਾ ਜੀ ਉਹਦੇ ਸਭੇ ਪਾਪ ਨਾਸ ਹੋ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਗਲ ਨਾਲ ਲਾ ਲੈਂਦੇ ਨੇ ਹਰ ਇੱਕ ਪਾਪੀ ਨੂੰ, ਪਰ ਬੰਦਾ ਉਦਮ ਕਰਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਵੇ। ਮਹਾਰਾਜ ਕਹਿੰਦੇ ਭਾਈ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜੋ ਹੈ ਉਹ ਖਾਲਸਾ ਜੀ ਜਗਤ ਵਿੱਚੋਂ ਤਾਰਨ ਵਾਲਾ ਹੈ। ਮਹਾਰਾਜ ਬਾਣੀ ਵਿੱਚ ਬਥੇਰੇ ਬਚਨ ਕਰਦੇ, ਅਨੇਕ ਪ੍ਰਕਾਰ ਦੀਆਂ ਜੁਗਤੀਆਂ ਦੱਸਦੇ, ਦਸੇ ਸਰੂਪਾਂ ਨੇ ਖਾਲਸਾ ਜੀ ਜੋ ਸਾਨੂੰ ਦਿੱਤਾ ਹੈ, ਜੋ ਦੇ ਰਹੇ ਹਨ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬੈਠੇ, ਉਹ ਕੋਈ ਹੋਰ ਨਹੀਂ ਦੇ ਸਕਦਾ। ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ, ਇੱਕ ਰਾਜੇ ਨੇ ਭੰਡਾਰ ਖੋਲ੍ਹਿਆ ਹੋਵੇ ਮਾਇਆ ਦਾ ਵੀ ਜਿੰਨੀ ਲੁੱਟ ਸਕਦੇ ਹੋ ਲੁੱਟ ਲਵੋ, ਫਿਰ ਵੀ ਉਸ ਦੇਸ਼ ਦੇ ਲੋਕ ਕੰਗਾਲ ਰਹਿ ਜਾਣ ਤੇ ਉਹ ਲੋਕਾਂ ਦਾ ਕਸੂਰ ਹੈ, ਦਾਤੇ ਦਾ ਨਹੀਂ। ਪਰਮੇਸ਼ਰ ਵਾਹਿਗੁਰੂ ਜੀ ਨੇ ਸ਼ਬਦ ਅਵਤਾਰ ਰੂਪ ਲੈ ਕੇ ਧਰਤੀ ਤੇ ਆਉਣਾ ਕੀਤਾ ਹੈ ਤੇ ਖਾਲਸਾ ਜੀ ਨਾਮ ਰੂਪੀ ਖਜ਼ਾਨੇ ਦਾ ਲੰਗਰ ਲਾਇਆ ਹੈ, ਪਰ ਫਿਰ ਵੀ ਕੋਈ ਮਹਾਰਾਜ ਦੇ ਘਰ ਨਾ ਜਾਵੇ, ਮਹਾਰਾਜ ਕੋਲੋਂ ਲਵੇ ਹੀ ਨਾ, ਤੇ ਫਿਰ ਖਾਲਸਾ ਜੀ ਉਹ ਬੰਦੇ ਦੀ ਘਾਟ ਹੈ, ਰੱਬ ਦਾ ਕੋਈ ਕਸੂਰ ਨਹੀਂ। ਤੇ ਆਓ ਮਹਾਰਾਜ ਕਿਰਪਾ ਕਰਨ। ਅੱਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਸਤਵੇਂ ਸਰੂਪ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜੋਤੀ ਜੋਤ ਸਮਾਏ ਹਨ। ਕੀਰਤਪੁਰ ਸਾਹਿਬ ਦੀ ਧਰਤੀ ਤੇ ਸੱਜ ਕੇ ਸਤਿਗੁਰਾਂ ਨੇ ਬਹੁਤ ਵੱਡੇ ਕਾਰਜ ਕੀਤੇ। ਮਹਾਰਾਜ ਜੀਆਂ ਨੇ ਬਾਈ ਸੌ ਘੋੜਸਵਾਰ ਹਮੇਸ਼ਾ ਅੰਗ ਸੰਗ ਰੱਖਿਆ। ਸਤਿਗੁਰਾਂ ਨੇ ਬਾਣੀ ਦਾ ਅਦਬ ਸਤਿਕਾਰ ਕਿਵੇਂ ਕਰਨਾ ਹੈ ਇਹ ਜਾਚ ਸਿਖਾਈ। ਕਈ ਕਹਿੰਦੇ ਨੇ ਵੀ ਧੰਨ ਗੁਰੂ ਹਰਿਰਾਏ ਮਹਾਰਾਜ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਕੋਈ ਬਹੁਤਾ ਇਤਿਹਾਸ ਨਹੀਂ, ਪਰ ਖਾਲਸਾ ਜੀ ਬਹੁਤ ਵੱਡਾ ਇਤਿਹਾਸ ਹੈ। ਸਿੱਖ ਪੰਥ ਦੇ ਵਿੱਚ ਸਤਿਗੁਰੂ ਧੰਨ ਗੁਰੂ ਹਰਿਰਾਏ ਮਹਾਰਾਜ ਜੀਆਂ ਨੇ ਇੱਕ ਵਾਰ ਖਾਲਸਾ ਜੀ ਛੋਟੀ ਉਮਰੇ ਵਿੱਚ ਬਗੀਚੇ ਵਿੱਚ ਖੇਡਦੇ ਸਨ ਤੇ ਸਤਿਗੁਰੂ ਦਾਦਾ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਸਵੇਰੇ ਉਹ ਫੁੱਲ ਦੇ ਦਰਸ਼ਨ ਕਰਕੇ ਗਏ। ਬਹੁਤ ਸੋਹਣਾ ਫੁੱਲ ਖਿੜਿਆ ਹੋਇਆ ਮਹਾਰਾਜ ਜੀ ਨੇ ਮਨ ਨੂੰ ਲੱਗਾ ਤੇ ਸਤਿਗੁਰੂ ਜੀ ਕਾਰਜ ਵਾਸਤੇ ਚਲੇ ਗਏ। ਮਗਰੋਂ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਛੋਟੀ ਅਵਸਥਾ ਦੇ ਵਿੱਚ ਖੇਡਦਿਆਂ ਖੇਡਦਿਆਂ ਉਹ ਫੁੱਲ ਤੋੜ ਦਿੱਤਾ।
ਤੇ ਖਾਲਸਾ ਜੀ ਜਦੋਂ ਮਹਾਰਾਜ ਜੀ ਮੁੜ ਕੇ ਆਏ, ਸਤਿਗੁਰਾਂ ਨੇ ਵੇਖਣਾ ਕੀਤਾ ਤੇ ਉਹ ਫੁੱਲ ਟੁੱਟਿਆ ਹੋਇਆ ਸੀ। ਪੁੱਛਿਆ ਕਿ ਭਾਈ ਇਹ ਕਿਹਨੇ ਤੋੜਿਆ ਹੈ? ਸਿੱਖਾਂ ਨੇ ਦੱਸਿਆ ਕਿ ਮਹਾਰਾਜ ਜੀ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਖੇਡ ਰਹੇ ਸਨ, ਉਹਨਾਂ ਦੇ ਚੋਲੇ ਵੱਜਣ ਕਰਕੇ ਮਹਾਰਾਜ ਇਹ ਫੁੱਲ ਟੁੱਟ ਗਿਆ ਹੈ। ਸਤਿਗੁਰੂ ਜੀਆਂ ਨੇ ਆਪਣੇ ਪੋਤਰੇ ਨੂੰ ਬੁਲਾਉਣਾ ਕੀਤਾ। ਧੰਨ ਗੁਰੂ ਹਰਿਰਾਏ ਮਹਾਰਾਜ ਜੀ ਆਏ, ਪੁੱਛਿਆ ਪੁੱਤਰ ਜੀ ਇਹ ਫੁੱਲ ਕਿਵੇਂ ਤੋੜਿਆ? ਤੇ ਉਹ ਦੱਸਿਆ ਕਿ ਮਹਾਰਾਜ ਜੀ ਗਲਤੀ ਦੇ ਨਾਲ ਚੋਲੇ ਦੇ ਨਾਲ ਅੜ ਕੇ ਟੁੱਟ ਗਿਆ। ਤੇ ਮਹਾਰਾਜ ਜੀਆਂ ਨੇ ਫਿਰ ਦੱਸਣਾ ਕੀਤਾ ਕਿ ਪੁੱਤਰ ਜੀ ਹਮੇਸ਼ਾ ਸੰਭਲ ਕੇ ਚੱਲਣਾ ਹੈ, ਸੰਸਾਰ ਵਿੱਚ ਸੰਭਲ ਕੇ ਕਦਮ ਰੱਖਣੇ ਹਨ, ਕਿਸੇ ਵੀ ਪ੍ਰਕਾਰ ਦੇ ਕਦਮ ਨਾਲ ਸੰਸਾਰ ਨੂੰ ਦੁੱਖ ਨਾ ਪਹੁੰਚੇ। ਤੇ ਖਾਲਸਾ ਜੀ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਰੀ ਉਮਰ ਇੱਕ ਹੱਥ ਆਪਣੇ ਚੋਲੇ ਤੇ ਰੱਖਿਆ। ਜਿਵੇਂ ਆਪਾਂ ਚੋਲਾ ਫੜ ਕੇ ਤੁਰਦੇ ਹਾਂ ਨਾ, ਮਹਾਰਾਜ ਜੀਆਂ ਨੇ ਸਾਰੀ ਉਮਰ ਹੀ ਕਹਿੰਦੇ ਖਾਲਸਾ ਜੀ ਉਹ ਸਤਿਗੁਰੂ ਜੀਆਂ ਦਾ ਬਚਨ ਪੱਲੇ ਮੰਨ ਕੇ ਤੇ ਸਾਰੀ ਉਮਰ ਹੀ ਆਪਣਾ ਇੱਕ ਹੱਥ ਜਿਹੜਾ ਚੋਲੇ ਤੇ ਰੱਖਿਆ ਵੀ ਕਿਸੇ ਨਾਲ ਲੱਗੇ ਨਾ, ਕਿਸੇ ਨਾਲ ਕਿਸੇ ਫੁੱਲ ਬੂਟੇ ਨਾਲ ਜਿਹੜਾ ਉਹਦੇ ਕਰਕੇ ਵੱਜਣ ਕਰਕੇ ਟੁੱਟੇ ਨਾ, ਸੰਭਾਲ ਕੇ ਚੱਲੇ। ਤੇ ਨਾਲੇ ਵੱਡਾ ਗਿਆਨ ਮਨ ਵਿੱਚ ਰੱਖਿਆ ਕਿ ਮਹਾਰਾਜ ਕਹਿੰਦੇ ਸੰਭਲ ਕੇ ਚੱਲਣਾ ਕਿ ਸੰਸਾਰ ਵਿੱਚ ਕਿਸੇ ਜੀਵ ਨੂੰ ਦੁੱਖ ਨਾ ਆਪਣੇ ਕਰਕੇ ਆਵੇ। ਤੇ ਖਾਲਸਾ ਜੀ ਇਹ ਰਹੁ ਰੀਤੀ ਸਤਿਗੁਰਾਂ ਨੇ ਸਾਨੂੰ ਵੀ ਸਿਖਾਈ ਹੈ। ਐਵੇਂ ਜ਼ਿੰਦਗੀ ਜਿਉਣੀ ਹੈ, ਇੱਦਾਂ ਜ਼ਿੰਦਗੀ ਜਿਉਣੀ ਹੈ ਵੀ ਤੁਹਾਡੇ ਕੀਤੇ ਕਰਮਾਂ ਕਰਕੇ ਕਿਸੇ ਨੂੰ ਦੁੱਖ ਨਾ ਪਹੁੰਚੇ, ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ। ਇਹ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਸਿਖਾਉਣਾ ਕੀਤਾ ਹੈ ਕਿ ਹੇ ਗੁਰਸਿੱਖੋ, ਐਵੇਂ ਜ਼ਿੰਦਗੀ ਜੀਓ ਕਿ ਸਾਰੇ ਤੁਹਾਡੇ ਤੋਂ ਖੁਸ਼ ਹੋਵਣ, ਤੁਹਾਡੇ ਵੱਲ ਵੇਖ ਕੇ ਗੁਰੂ ਨਾਲ ਜੁੜ ਜਾਣ। ਇਹੋ ਜਿਹੀ ਬਿਰਤੀ ਰੱਖਣੀ ਹੈ ਤੇ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਕਿ ਤੁਹਾਡੇ ਬੋਲਾਂ ਨਾਲ ਕਿਸੇ ਦਾ ਦਿਲ ਦੁਖ ਜਾਵੇ। ਪਰ ਅਫਸੋਸ ਦੀ ਗੱਲ ਹੈ ਅੱਜ ਖਾਲਸਾ ਜੀ ਵੇਖੋ ਗੁਰੂ ਘਰਾਂ ਦੇ ਵਿੱਚ ਇੱਕ ਦੂਜੇ ਨੂੰ ਧੱਕਾ ਮੁੱਕੀ ਮਾਰਦੇ ਆ, ਪੱਗਾਂ ਲਾਹ ਦਿੰਦੇ ਆ, ਮਾੜੇ ਬੋਲ ਬੋਲ ਦਿੰਦੇ ਆ, ਹਰੇਕ ਬੰਦੇ ਨੂੰ ਦੁਖੀ ਕਰ ਦਿੰਦੇ ਆ। ਇਹ ਸਿੱਖ ਨਹੀਂ, ਇਹ ਭੇਖੀ ਨੇ। ਜਿਹੜਾ ਗੁਰੂ ਕਾ ਸਿੱਖ ਹੈ ਉਹ ਖਾਲਸਾ ਜੀ ਸਾਰਿਆਂ ਨਾਲ ਅਦਬ ਸਤਿਕਾਰ ਨਾਲ ਪੇਸ਼ ਆਉਂਦਾ। ਜਿੱਥੇ ਬੀਰ ਰਸ ਦੀ ਗੱਲ ਆਉਂਦੀ ਹੈ ਉੱਥੇ ਬੀਰ ਰਸੀ ਬਣ ਜਾਂਦਾ, ਜਿੱਥੇ ਪ੍ਰੇਮ ਦੀ ਗੱਲ ਆਉਂਦੀ ਹੈ ਉੱਥੇ ਪ੍ਰੇਮੀ ਬਣ ਜਾਂਦਾ, ਜਿੱਥੇ ਮਦਦ ਦੀ ਗੱਲ ਆਉਂਦੀ ਹੈ ਉੱਥੇ ਮਦਦਗਾਰ ਬਣ ਜਾਂਦਾ। ਸੋ ਇਸ ਕਰਕੇ ਇਹ ਗੁਰਸਿੱਖਾਂ ਵਿੱਚ ਗੁਣ ਬਖਸ਼ੇ ਹਨ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਨੇ। ਦੁਨੀਆ ਦਾ ਸਭ ਤੋਂ ਵੱਡਾ ਦਵਾਖਾਨਾ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਖੋਲ੍ਹਿਆ ਕੀਰਤਪੁਰ ਸਾਹਿਬ। ਖਾਲਸਾ ਜੀ ਇਹ ਮਹਾਰਾਜ ਜੀਆਂ ਨੇ ਸੱਚੇ ਪਾਤਸ਼ਾਹ ਨੇ ਕਾਰਜ ਕੀਤੇ। ਮਹਾਰਾਜ ਜੀਆਂ ਨੇ ਬਚਨ ਮੰਨ ਕੇ ਫਿਰ ਗੁਰਤਾ ਗੱਦੀ ਉੱਤੇ ਸਜ ਬੈਠੇ ਸਤਵੇਂ ਨਾਨਕ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦਾ ਸਤਵਾਂ ਸਰੂਪ ਧੰਨ ਗੁਰੂ ਹਰਿਰਾਏ ਸਾਹਿਬ ਜੀ ਬਣੇ। ਤੇ ਅੱਜ ਹੀ ਖਾਲਸਾ ਜੀ ਬਾਲਾ ਪ੍ਰੀਤਮ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਸਜੇ ਹਨ। ਆਪਣੇ ਪੁੱਤਰ ਛੋਟੇ ਪੁੱਤਰ ਨੂੰ ਗੁਰਤਾ ਗੱਦੀ ਦਿੱਤੀ ਹੈ। ਤੇ ਖਾਲਸਾ ਜੀ ਇੱਕ ਵਾਰ ਕੋਈ ਦੂਰੋਂ ਸੰਗਤ ਚੱਲ ਕੇ ਆਈ, ਤੇ ਉਹ ਕਿਉਂਕਿ ਜਿਹੜੀ ਦੂਰੋਂ ਸੰਗਤ ਆਉਂਦੀ ਸੀ ਉਹ ਬਹੁਤਾ ਚਿਰ ਨਹੀਂ ਸੀ ਠਹਿਰਦੀ, ਇੱਕ ਵਾਰ ਦਰਸ਼ਨ ਕਰਨੇ ਤੇ ਚਲੇ ਜਾਣਾ, ਫਿਰ ਕਈ ਕਈ ਸਾਲ ਨਹੀਂ ਆਉਣਾ, ਕਿਉਂਕਿ ਦੂਰੋਂ ਆਉਣਾ ਬਹੁਤ ਮੁਸ਼ਕਲ ਸੀ, ਉਦੋਂ ਕਿਹੜੇ ਸਾਧਨ ਸਨ। ਤੇ ਖਾਲਸਾ ਜੀ ਇੱਕ ਗੁਰਸਿੱਖ ਉਹਨੇ ਆ ਕੇ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੂੰ ਆਖਿਆ, ਸੱਚੇ ਪਾਤਸ਼ਾਹ ਅਸੀਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਸੀ, ਉਸ ਤੋਂ ਬਾਅਦ ਤੁਹਾਡੇ ਕੀਤੇ ਆ, ਤੇ ਮਹਾਰਾਜ ਪਤਾ ਨਹੀਂ ਕਦੋਂ ਆਜ ਆਇਆ ਜਾਣਾ, ਕਿਰਪਾ ਕਰੋ ਅਗਲੀ ਜੋਤ ਕਿਸ ਵਿੱਚ ਵਰਤੇਗੀ ਇਹ ਦੱਸ ਦਿਓ ਵੀ ਉਹਨੂੰ ਨਮਸਕਾਰ ਕਰ ਚੱਲੀਏ। ਤੇ ਮਹਾਰਾਜ ਜੀ ਨੇ ਬਚਨ ਕੀਤਾ ਕਿ ਭਾਈ ਇਹ ਕਿਉਂ ਪੁੱਛ ਰਿਹਾ? ਕਹਿੰਦਾ ਮਹਾਰਾਜ ਜੀ ਮੇਰੇ ਦਿਲ ਦੀ ਇੱਛਾ ਹੈ ਪੂਰੀ ਕਰੋ, ਤੁਹਾਡੇ ਦੋਵੇਂ ਸਾਹਿਬਜ਼ਾਦਿਆਂ ਦੇ ਵਿੱਚੋਂ ਅੱਗੇ ਗੱਦੀ ਕਿਸ ਨੂੰ ਮਿਲੇਗੀ? ਤੇ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਵਚਨ ਕੀਤਾ ਵੀ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠੇਗਾ ਨਾ, ਉਸ ਵੇਲੇ ਸਾਡੇ ਦੋਵੇਂ ਸਾਹਿਬਜ਼ਾਦੇ ਨਿਤਨੇਮ ਬਾਣੀ ਪੜ੍ਹਦੇ ਹੋਣਗੇ। ਤੇ ਕਹਿੰਦੇ ਜਿਹਦੇ ਉੱਥੇ ਪਹੁੰਚ ਜਾਈਂ ਜਿੱਥੇ ਬਾਣੀ ਪੜ੍ਹਦੇ ਹੋਣਗੇ ਤੇ ਇੱਕ ਸੂਈ ਹੱਥ ਵਿੱਚ ਲੈ ਲਈ, ਬਾਣੀ ਪੜ੍ਹਦਿਆਂ ਜਿਸ ਦੇ ਮੰਜੇ ਦੇ ਪਾਵੇ ਦੇ ਵਿੱਚ ਸੂਈ ਧੱਸ ਗਈ ਉਹਨੂੰ ਅਗਲੀ ਗੁਰਤਾ ਗੱਦੀ ਮਿਲੇਗੀ, ਉਹ 'ਤੇ ਕਿਰਪਾ ਹੋਵੇਗੀ। ਉਹ ਸਿੱਖ ਨੇ ਇਵੇਂ ਕੀਤਾ। ਖਾਲਸਾ ਜੀ ਅੰਮ੍ਰਿਤ ਵੇਲੇ ਚਲਾ ਗਿਆ ਜਿੱਥੇ ਦੋਵੇਂ ਸਾਹਿਬਜ਼ਾਦੇ ਬਾਣੀ ਪੜ੍ਹਦੇ ਸੀ, ਬਾਬਾ ਰਾਮ ਰਾਏ ਜੀ ਵੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਵੀ। ਜਦੋਂ ਬਾਣੀ ਪੜ੍ਹਦੇ ਸਨ ਤੇ ਪਹਿਲਾਂ ਬਾਬਾ ਰਾਮ ਰਾਏ ਦੀ ਜਿਹੜੀ ਮੰਜੀ ਸੀ ਉਹਦੇ ਪੀੜ੍ਹੇ ਦੇ ਕੋਲ ਸਿੰਘ ਬੈਠਾ, ਉਹਨੇ ਸੂਈ ਖਾਲਸਾ ਜੀ ਮੰਜੇ ਦੇ ਪਾਵੇ ਵਿੱਚ ਧਸਾਈ ਤੇ ਧਸੀ ਨਹੀਂ, ਅੰਦਰ ਨਹੀਂ ਗਈ। ਤੇ ਫਿਰ ਉੱਥੋਂ ਉੱਠ ਕੇ ਨਮਸਕਾਰ ਕਰਕੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਪੀੜ੍ਹੇ ਵੱਲ ਨੂੰ ਗਿਆ। ਜਦੋਂ ਉਹਨੇ ਖਾਲਸਾ ਜੀ ਸੂਈ ਉੱਤੇ ਰੱਖੀ ਤੇ ਸੂਈ ਆਪਣੇ ਆਪ ਹੀ ਅੰਦਰ ਧਸ ਗਈ, ਜਿੱਦਾਂ ਮੋਮ ਦਾ ਉਹ ਪੀੜ੍ਹਾ ਹੋਵੇ। ਤੇ ਉਹ ਸਮਝ ਗਿਆ ਵੀ ਭਾਈ ਅਗਲੀ ਗੁਰਤਾ ਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਮਿਲਣੀ ਹੈ। ਉਹਨਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਨਮਸਕਾਰ ਕੀਤੀ। ਧੰਨ ਗੁਰੂ ਹਰਿਰਾਏ ਮਹਾਰਾਜ ਨੇ ਪੁੱਛਣਾ ਕੀਤਾ, ਕਿਉਂ ਸਿੱਖਾ ਤੇਰਾ ਉੱਤਰ ਮਿਲ ਗਿਆ? ਕਹਿੰਦਾ ਹਾਂ ਮਹਾਰਾਜ ਜੀ ਤੁਸੀਂ ਕਿਰਪਾ ਕਰ ਦਿੱਤੀ। ਫਿਰ ਖਾਲਸਾ ਜੀ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਅੱਜ ਦੇ ਦਿਨ ਜੋਤੀ ਜੋਤ ਸਮਾ ਜਾਂਦੇ ਹਨ, ਆਪਣੇ ਸਰੀਰ ਨੂੰ ਅਲੋਪ ਕਰਕੇ ਉਸੇ ਜੋਤ ਨੂੰ ਅੱਠਵੇਂ ਸਰੀਰ ਵਿੱਚ ਅੱਠਵੇਂ ਨਾਨਕ ਕਹਾਉਂਦੇ ਨੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪੰਜ ਸਾਲ ਦੀ ਉਮਰ ਹੈ। ਬੜੇ ਬੜੇ ਵੱਡੇ ਮਹਾਰਾਜ ਨੇ ਕਾਰਜ ਕੀਤੇ ਖਾਲਸਾ ਜੀ। ਜਦੋਂ ਜੈ ਸਿੰਘ ਦੇ ਮਹਿਲ ਵਿੱਚ ਗਏ, ਉਹਨਾਂ ਨੇ ਪਰਖ ਕਰਨਾ ਕੀਤੀ। ਜਿਹੜੀ ਜੈ ਸਿੰਘ ਦੀ ਰਾਣੀ ਸੀ, ਪਟਰਾਣੀ ਸੀ, ਉਹ ਖਾਲਸਾ ਜੀ ਨੌਕਰਾਣੀਆਂ ਦੇ ਵਿੱਚ ਕੱਪੜੇ ਪਾ ਕੇ ਨੌਕਰਾਣੀਆਂ ਦੇ ਵਿੱਚ ਬੈਠ ਗਈ। ਮਹਾਰਾਜ ਦੀ ਪਰਖ ਕਰਨ ਲੱਗੀਆਂ ਵੀ ਭਲਾ ਵੇਖੀਏ ਮਹਾਰਾਜ ਲੱਭਦੇ ਆ ਕਿ ਨਹੀਂ ਲੱਭਦੇ। ਸਤਿਗੁਰੂ ਜੀ ਮਹਾਰਾਜ ਜੀਆਂ ਦੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਗਈ ਤੇ ਖਾਲਸਾ ਜੀ ਸਾਰੀਆਂ ਉਹ ਜਿਹੜੀਆਂ ਨੌਕਰਾਣੀਆਂ ਸੀ ਉਹਨਾਂ ਦੇ ਵਿੱਚ ਹੀ ਰਾਣੀ ਉਹ ਕੱਪੜੇ ਪਾ ਕੇ ਬੈਠੀ। ਸਤਿਗੁਰੂ ਜੀ ਮਹਾਰਾਜ ਜਦੋਂ ਜਿਹਦੇ ਕੋਲ ਜਾਣ ਜਾ ਕੇ ਕਹਿਣ ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ, ਇੱਦਾਂ ਕਰਦਿਆਂ ਕਰਦਿਆਂ ਜਦੋਂ ਖਾਲਸਾ ਜੀ ਜੈ ਸਿੰਘ ਦੀ ਮਹਾਰਾਣੀ ਜਿਹੜੀ ਨੌਕਰਾਂ ਵਾਲੇ ਕੱਪੜੇ ਪਾ ਕੇ ਬੈਠੀ ਸੀ, ਮਹਾਰਾਜ ਜੀ ਉਹਦੀ ਗੋਦ ਵਿੱਚ ਬੈਠ ਕੇ ਕਹਿੰਦੇ ਆਹ ਆਇਆ ਰਾਣੀ।
ਤੇ ਸਤਿਗੁਰਾਂ ਨੇ ਇਹ ਵੀ ਬਚਨ ਕੀਤੇ ਕਿ ਗੁਰਸਿੱਖਾਂ ਦੀ ਪਰਖ ਨਹੀਂ ਕਰੀਦੀ, ਗੁਰੂ ਕੇ ਲਾਲਾਂ ਦੀ ਪਰਖ ਨਹੀਂ ਕਰੀਦੀ, ਗੁਰੂ ਦੀ ਪਰਖ ਨਹੀਂ ਕਰੀਦੀ। ਛੋਟੀ ਉਮਰੇ ਮਹਾਰਾਜ ਨੇ ਏਡੇ ਬੋਲ ਬੋਲੇ ਖਾਲਸਾ ਜੀ। ਫਿਰ ਸਤਿਗੁਰੂ ਜੀ ਪੰਜ ਸਾਲ ਦੇ ਸਨ, ਮਹਾਰਾਜ ਜੀਆਂ ਦੇ ਪਿਤਾ ਨੇ ਪ੍ਰਣ ਕੀਤਾ ਸੀ, ਪ੍ਰਣ ਦਿੱਤਾ ਸੀ ਵੀ ਭਾਈ ਔਰੰਗਜ਼ੇਬ ਨੂੰ ਦੇ ਨਾ ਦਰਸ਼ਨ ਕਰਨੇ ਆ ਤੇ ਨਾ ਦਰਸ਼ਨ ਦੇਣੇ ਆ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਆਪਣੇ ਗੁਰੂ ਕਾ ਬਚਨ ਮੰਨਿਆ ਤੇ ਖਾਲਸਾ ਜੀ ਨਾ ਔਰੰਗਜ਼ੇਬ ਨੂੰ ਦਰਸ਼ਨ ਦਿੱਤੇ ਤੇ ਨਾ ਔਰੰਗਜ਼ੇਬ ਦੇ ਦਰਸ਼ਨ ਕੀਤੇ। ਪੂਰਾ ਪ੍ਰਣ ਸਤਿਗੁਰਾਂ ਨੇ ਨਿਭਾਉਣਾ ਕੀਤਾ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਪਰਥਾਏ। ਕਲਗੀਧਰ ਸੁਆਮੀ ਜੀ ਮਹਾਰਾਜ ਚੰਡੀ ਦੀ ਵਾਰ ਵਿੱਚ ਲਿਖਦੇ ਹਨ, ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕੀਤਿਆਂ ਸਾਰੇ ਦੁੱਖ ਨਾਸ ਹੋ ਜਾਂਦੇ, ਸੁੱਖ ਵਰਤ ਜਾਂਦਾ। ਖਾਲਸਾ ਜੀ ਮਹਾਰਾਜ ਦੀ ਬੜੀ ਕਿਰਪਾ ਵਰਤਦੀ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ। ਖਾਲਸਾ ਜੀ ਧੰਨ ਗੁਰੂ ਹਰਰਾਏ ਸਾਹਿਬ ਜੀ ਸੱਚੇ ਪਾਤਸ਼ਾਹ ਨੂੰ ਸਦਾ ਨਮਸਕਾਰ ਹੈ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਸਦਾ ਨਮਸਕਾਰ ਹੈ। ਦਸੇ ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਦਾ ਨਮਸਕਾਰ ਹੈ। ਐਸੇ ਸਮਰੱਥ ਸਤਿਗੁਰੂ ਹਨ, ਸਾਰੇ ਸੁੱਖ ਦੇਣ ਵਾਲੇ ਹਨ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ। ਖਾਲਸਾ ਜੀ ਜਿਵੇਂ ਆਪ ਸਭ ਜਾਣਦੇ ਹੋ ਕਿ ਅੱਜ ਪੰਦਰਾਂ ਤਰੀਕ ਸੀ ਤੇ ਬੀਬੀਆਂ ਨੂੰ ਰਾਸ਼ਨ ਦੀ ਜਿਹੜੀ ਸੇਵਾ ਸੀ ਮਹਾਰਾਜ ਨੇ ਲਈ ਹੈ, ਸਤਿਗੁਰੂਆਂ ਨੇ ਕਰਵਾਈ ਹੈ। ਆਪ ਖਾਲਸਾ ਜੀ ਮਹਾਰਾਜ ਵਿੱਚ ਵਿੱਚ ਵਰਤ ਕੇ ਸਤਿਗੁਰਾਂ ਨੇ ਕਿਰਪਾ ਕੀਤੀ ਕਿ ਇੱਕ ਤੇ ਰਾਸ਼ਨ ਦੀ ਸੇਵਾ, ਇੱਕ ਖਾਲਸਾ ਜੀ ਦੀਵਾਲੀ ਆਉਣ ਕਰਕੇ, ਬੰਦੀ ਛੋੜ ਦਿਵਸ ਆਉਣ ਕਰਕੇ ਮਹਾਰਾਜ ਦੀ ਮਿਹਰ ਹੋਈ ਤੇ ਉਹਨਾਂ ਬੀਬੀਆਂ ਨੂੰ ਆਪਾਂ ਮਹਾਰਾਜ ਦੀ ਕਿਰਪਾ ਸਦਕਾ, ਸੰਗਤਾਂ ਦੇ ਸਹਿਯੋਗ ਸਦਕਾ ਜਿਹੜਾ ਮਠਿਆਈ ਦਾ ਡੱਬਾ ਵੀ ਇੱਕ ਇੱਕ ਕਰਕੇ ਉਹਨਾਂ ਨੂੰ ਦਿੱਤਾ ਕਿ ਮਹਾਰਾਜ ਕਿਰਪਾ ਕਰਨ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ, ਕਈ ਇਹੋ ਜਿਹੇ ਬੱਚੇ ਨਜ਼ਰੀ ਆਉਂਦੇ ਆ ਖਾਲਸਾ ਜੀ, ਉਹਨਾਂ ਨੂੰ ਖਾਣ ਨੂੰ ਵੀ ਨਹੀਂ ਮਿਲਦਾ। ਤੇ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰਜ ਹੋਇਆ। ਤੇ ਇੱਕ ਬੇਨਤੀ ਦਾਸ ਹੋਰ ਕਰਦਾ ਕਿ ਜਿਹੜੇ ਕਈ ਦਾਸ ਨੂੰ ਸੁਣਦੇ ਨੇ, ਜਿਨ੍ਹਾਂ ਦੇ ਪਿੰਡ ਵਿੱਚ ਇਹੋ ਜਿਹੀਆਂ ਬੀਬੀਆਂ ਹੋਣ ਜਿਹੜੀਆਂ ਵਿਚਾਰੀਆਂ ਆਪ ਕੰਮ ਕਰਕੇ ਘਰਾਂ ਬਾਰਾਂ ਦਾ ਕੰਮ ਕਰਦੀਆਂ ਹੋਣ ਜਾਂ ਘਰ ਵਾਲਾ ਨਹੀਂ ਹੈ, ਸਿਰਫ ਉਹੀ ਬੀਬੀਆਂ ਜਿਨ੍ਹਾਂ ਦੇ ਬੱਚੇ ਬਹੁਤ ਛੋਟੇ ਆ, ਦੋ ਸਾਲ ਦਾ, ਪੰਜ ਸਾਲ ਦਾ, ਦਸ ਸਾਲ ਦਾ, ਜਿਹੜੇ ਪੜ੍ਹਦੇ ਨੇ, ਕਮਾਉਂਦੇ ਨਹੀਂ, ਉਹ ਬੀਬੀਆਂ ਨੂੰ ਜੇ ਰਾਸ਼ਨ ਦੀ ਕੋਈ ਲੋੜ ਹੋਵੇ ਤਾਂ ਜ਼ਰੂਰ ਸੰਗਤ ਦਾਸ ਨਾਲ ਕੰਟੈਕਟ ਕਰਕੇ ਦੱਸ ਦਿਓ। ਮਹਾਰਾਜ ਦੀ ਕਿਰਪਾ ਸਦਕਾ ਆਪਾਂ ਉਹ ਰਾਸ਼ਨ ਉਹਨਾਂ ਨੂੰ ਦੇ ਦਿਆ ਕਰਾਂਗੇ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਕਿਰਪਾ ਨਾਲ ਇਹ ਵੀਰ ਦੱਸਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮੇਰੇ ਤੇ ਬੜਾ ਬੜੀ ਕਿਰਪਾ ਕੀਤੀ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਕਰਕੇ ਗੁਰਸਿੱਖ ਬਣ ਗਿਆ ਹਾਂ। ਤੇ ਮੈਂ ਉਹਨਾਂ ਨੂੰ ਸਾਰੀ ਪੁੱਛੀ ਵੀ ਮੈਨੂੰ ਸਾਰਾ ਦੱਸੋ ਕਿਵੇਂ ਕੀ ਘਟਨਾ ਤੁਹਾਡੇ ਨਾਲ ਹੋਈ। ਉਹਨੇ ਦੱਸਣਾ ਕੀਤਾ ਕਿ ਭਾਈ ਸਾਹਿਬ ਜੀ ਮੈਂ ਦੁਬਈ ਵਿੱਚ ਸਾਂ।
ਤੇ ਤਿੰਨ ਕੁ ਸਾਲ ਮੈਂ ਉੱਥੇ ਲਾਏ ਤੇ ਉੱਥੇ ਨਾ ਮੇਰੇ ਬਹੁਤ ਦਰਦ ਜਿੱਦਾਂ ਹੋਈ। ਤੇ ਕਹਿੰਦੇ ਵੀ ਦਰਦ ਹੋਣ ਤੋਂ ਬਾਅਦ ਪਿਸ਼ਾਬ ਵਾਲੀ ਜਗ੍ਹਾ 'ਤੇ ਬਹੁਤ ਦਰਦ ਹੋਈ। ਮੈਂ ਜਦੋਂ ਟੈਸਟ ਕਰਾਇਆ, ਸਕੈਨ ਕਰਾਈ ਤੇ ਮੈਨੂੰ ਹਰਨੀਆਂ ਆਈਆਂ। ਤੇ ਮੈਨੂੰ ਡਾਕਟਰਾਂ ਨੇ ਇਹ ਕਹਿ ਦਿੱਤਾ ਵੀ ਇਹਦਾ ਤੁਹਾਨੂੰ ਆਪਰੇਟ ਕਰਾਉਣਾ ਪੈਂਦਾ। ਤੇ ਉਹ ਵੀਰ ਕਹਿੰਦਾ ਕਿ ਮੈਂ ਇੰਨਾ ਕੁ ਜ਼ਿਆਦਾ ਆਪਰੇਸ਼ਨ ਦੇ ਨਾਂ ਤੋਂ ਡਰਦਾ ਕਿ ਮੈਂ ਦੱਸ ਹੀ ਨਹੀਂ ਸਕਦਾ। ਕਹਿੰਦਾ ਜਦੋਂ ਮੈਨੂੰ ਉਹਨੇ ਕਿਹਾ ਵੀ ਤੈਨੂੰ ਆਪਰੇਸ਼ਨ ਕਰਾਉਣਾ ਪੈਣਾ, ਤੇ ਕਹਿੰਦਾ ਵੀ ਮੈਂ ਬਹੁਤ ਹੀ ਜ਼ਿਆਦਾ ਕਹਿੰਦਾ ਡਰ ਗਿਆ। ਕਹਿੰਦਾ ਮੈਂ ਛੁੱਟੀ ਉੱਥੋਂ ਲੈ ਕੇ, ਕੰਮ ਛੱਡ ਕੇ, ਟਿਕਟ ਲੈ ਕੇ ਤੇ ਆਪਣੇ ਪਿੰਡ ਵਾਪਸ ਆ ਗਿਆ। ਤੇ ਇਹ ਦਸ ਤਰਨ ਤਾਰਨ ਸਾਹਿਬ ਦੇ ਲਾਗੇ ਦਾ ਕੋਈ ਵੀਰ ਹੈ, ਉੱਥੇ ਕੋਈ ਪਿੰਡ ਸ਼ਾਹਬਾਜ਼ ਦੇ ਲਾਗੇ ਛਾਗੇ ਇੱਦਾਂ ਦਾ ਕੋਈ ਪਿੰਡ ਦੱਸਿਆ ਸੀ, ਸ਼ਹਿਬਾਦ ਕਿ ਇੱਦਾਂ ਦਾ ਕੁਛ, ਵਾਹਿਗੁਰੂ ਜਾਣੇ। ਤੇ ਉਹਨਾਂ ਨੇ ਦੱਸਿਆ ਵੀ ਮੈਂ ਡਰਦਾ ਹੀ ਆ ਗਿਆ ਤੇ ਇੱਥੇ ਆ ਕੇ ਮੈਂ ਦਵਾਈ ਖਾਧੀ। ਜਦੋਂ ਮੈਨੂੰ ਦਰਦ ਹੋਣ ਲੱਗਦੀ, ਮੈਂ ਪੱਕੀ ਦਵਾਈ ਵੀ ਕੋਲ ਰੱਖੀ, ਕੋਈ ਟੀਕਾ ਵੀ ਲਵਾ ਲੈਣਾ ਤੇ ਉਹ ਦਰਦ ਹਟ ਜਾਂਦੀ ਸੀ। ਤੇ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਡ- ਡਰਦਾ ਸਾਂ, ਮੈਂ ਡਾਕਟਰਾਂ ਨੂੰ ਇੱਥੇ ਵੀ ਮਿਲਿਆ ਤੇ ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਵੀ ਆਪਰੇਸ਼ਨ ਕਰਾਉਣਾ ਪੈਣਾ ਤੈਨੂੰ, ਵੀ ਤੇਰੇ ਹਰਨੀਆਂ ਆ। ਤੇ ਉਹ ਤੋਂ ਬਾਅਦ ਵੀਰ ਕਹਿੰਦਾ ਵੀ ਮੈਂ ਬੜਾ ਕਦੀ ਕਿਸੇ ਦੀ ਸਲਾਹ ਲੈ, ਕਦੀ ਕਿਸੇ ਦੀ ਸਲਾਹ ਲੈ। ਤੇ ਕਹਿੰਦੇ ਇੱਕ ਨਾ ਸਾਡੇ ਇੱਥੇ ਮੇਰਾ ਮਿੱਤਰ ਪਿਆਰਾ ਹੀ ਆ ਤੇ ਉਹ ਵੈਦ ਹੈ ਅੰਮ੍ਰਿਤਸਰ। ਕਹਿੰਦਾ ਮੈਂ ਉਹਦੇ ਕੋਲ ਗਿਆ ਤੇ ਮੈਂ ਉਹਨੂੰ ਕਿਹਾ ਵੀ ਮੈਂ ਆਪਰੇਸ਼ਨ ਨਹੀਂ ਯਾਰ ਕਰਾਉਣਾ ਚਾਹੁੰਦਾ ਤੇ ਮੈਨੂੰ ਕੋਈ ਹੱਲ ਦੱਸੋ ਵੀ ਮੈਂ ਬਚ ਜਾਵਾਂ। ਤੇ ਉਹ ਕਹਿੰਦਾ ਵੀ ਇਹਦਾ ਆਪਰੇਸ਼ਨ ਹੀ ਕਰਾਉਣਾ ਪੈਂਦਾ ਤੇ ਜਾਂ ਫਿਰ ਰੱਬ ਵਾ, ਰੱਬ ਠੀਕ ਕਰੇ ਤੇ ਕਰੇ। ਤੇ ਕਹਿੰਦਾ ਮੈਂ ਕੀ ਕਰਾਂ? ਕਹਿੰਦਾ ਸ਼ਹੀਦਾਂ ਸਾਹਿਬ ਜਾਣ ਲੱਗ ਪਾ। ਕਹਿੰਦਾ ਵੀ ਮੇਰੇ ਕੋਲ ਇੱਕ ਨਾ ਪਹਿਲਾਂ ਇੱਕ ਮਾਤਾ ਆਉਂਦੀ ਹੁੰਦੀ ਸੀ, ਉਹਨੂੰ ਪਤਾ ਨਹੀਂ ਕਿਹੜਾ ਰੋਗ ਸੀ ਤੇ ਉਹ ਸ਼ਹੀਦਾਂ ਸਾਹਿਬ ਬੜੀ ਉਹਨੇ ਸੇਵਾ ਕੀਤੀ ਤੇ ਉਹ ਰੋਗ ਰੋਗੀ ਹੋ ਗਈ। ਤੇ ਜੇ ਤੇਰੇ ਅੰਦਰ ਸ਼ਰਧਾ ਭਾਵਨਾ ਵਾ ਤੇ ਤੂੰ ਸ਼ਹੀਦਾਂ ਨੂੰ ਅਰਪਣ ਹੋ ਜਾ ਤੇ ਸ਼ਹੀਦਾਂ ਨੇ ਆਪੇ ਕਿਰਪਾ ਕਰ ਦੇਣੀ। ਤੇ ਖਾਲਸਾ ਜੀ, ਉਹ ਵੀਰ ਕਹਿੰਦਾ ਮੇਰੇ ਮਨ ਨੂੰ ਉਹ ਗੱਲ ਲੱਗੀ ਵੀ ਕਿਉਂ ਨਾ ਮਹਾਰਾਜ ਦਾ ਹੀ ਹੋ ਜਾਵਾਂ ਤੇ ਮੇਰਾ ਕੀ ਪਤਾ ਸਤਿਗੁਰੂ ਰੋਗ ਠੀਕ ਕਰ ਦੇਣ। ਕਹਿੰਦਾ ਵੀ ਮੈਂ ਮਨ ਬਣਾ ਲਿਆ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ ਤਰਨ ਤਾਰਨ ਸਾਹਿਬ ਤੋਂ। ਕਈ ਵਾਰੀ ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਨੀ ਬਰਤਨਾਂ ਦੀ, ਉੱਦਾਂ ਹੋਰ ਸੇਵਾ, ਕਦੇ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ ਤੇ ਉੱਥੇ ਬਹਿ ਕੇ ਸੇਵਾ ਕਰਨੀ। ਤੇ ਕਹਿੰਦਾ ਇੱਦਾਂ ਮਹਾਰਾਜ ਦੀ ਕਿਰਪਾ ਸਦਕਾ ਘੋੜਿਆਂ ਨੂੰ ਚਣੇ ਪਾਉਣੇ, ਇੱਦਾਂ ਮੈਨੂੰ ਪਤਾ ਲੱਗਣ ਲੱਗ ਪਿਆ ਵੀ ਇੱਦਾਂ ਇੱਦਾਂ ਕਾਰਜ ਕਰੀਦੇ ਆ, ਵੀ ਚਣੇ ਪਾਉਣ ਨਾਲ ਵੀ ਦੁੱਖ ਰੋਗ ਦੂਰ ਹੁੰਦੇ ਆ। ਕਹਿੰਦਾ ਮੈਂ ਘੋੜਿਆਂ ਨੂੰ ਚਣੇ ਪਾਏ, ਸੇਵਾ ਕੀਤੀ, ਰਗੜੇ ਕਹਿੰਦਾ ਲਵਾਏ, ਸ਼ਹੀਦੀ ਦੇਗਾਂ ਮੈਂ ਰੋਜ਼ ਲੈ ਕੇ ਜਾਣਾ ਸਮਾਨ। ਤੇ ਮਹਾਰਾਜ ਦੀ ਕਿਰਪਾ ਸਦਕਾ ਕਹਿੰਦਾ ਫਿਰ ਮੈਨੂੰ ਚੁਪਹਿਰਾ ਸਾਹਿਬ ਦਾ ਵੀ ਪਤਾ ਲੱਗ ਗਿਆ, ਪਹਿਲਾਂ ਨਹੀਂ ਸੀ ਮੈਨੂੰ ਪਤਾ। ਕਹਿੰਦਾ ਫਿਰ ਮੈਂ ਕਦੀ ਬਾਬਾ ਨੌਧ ਸਿੰਘ ਦੇ ਸਾਹਿਬ ਦੇ ਸਥਾਨ 'ਤੇ ਬਹਿ ਜਾਣਾ, ਕਦੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ, ਕਦੇ ਟਾਹਲਾ ਸਾਹਿਬ ਬਹਿ ਜਾਣਾ। ਇੱਦਾਂ ਕਰਦਿਆਂ ਕਰਦਿਆਂ ਸਤਿਗੁਰੂ ਦੀ ਕਿਰਪਾ ਸਦਕਾ ਮੈਂ ਜਾਣ ਲੱਗ ਪਿਆ। ਕਹਿੰਦਾ ਮਹਾਰਾਜ ਨੇ ਕਿਰਪਾ ਕੀਤੀ, ਕਹਿੰਦਾ ਵੀ ਮੈਂ ਜਿੰਨਾ ਚਿਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ ਰਿਹਾ ਮੇਰੇ ਦਰਦ ਹੀ ਨਹੀਂ ਹੋਈ, ਨਹੀਂ ਤੇ ਹਫ਼ਤੇ ਬਾਅਦ ਮੇਰੇ ਦਰਦ ਛਿੜਦੀ ਹੁੰਦੀ ਸੀ। ਕਹਿੰਦਾ ਮੇਰੇ ਕੋਈ ਦਰਦ ਨਹੀਂ ਹੋਈ। ਤੇ ਇੱਦਾਂ ਸਤਿਗੁਰਾਂ ਦੀ ਕਿਰਪਾ ਨਾਲ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਇੱਦਾਂ ਜਾਂਦਾ ਰਿਹਾ। ਸਤਿਗੁਰਾਂ ਦੀ ਰਹਿਮਤ ਹੋਈ, ਜਦੋਂ ਛੇ ਸੱਤ ਮਹੀਨੇ ਹੋ ਗਏ ਨਾ ਤੇ ਮੈਂ ਉਸੇ ਵੈਦ ਨੂੰ ਮਿਲਿਆ ਕਿ ਮੈਂ ਕਿਹਾ ਯਾਰ ਮੈਂ ਜਦੋਂ ਦਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ ਨਾ, ਮੇਰੇ ਇੱਕ ਵਾਰ ਵੀ ਦਰਦ ਨਹੀਂ ਹੋਈ, ਵੀ ਬਾਬਾ ਦੀਪ ਸਿੰਘ ਨੇ ਬੜੀ ਮੇਰੇ 'ਤੇ ਕਿਰਪਾ ਕੀਤੀ, ਮੇਰੇ ਦਰਦ ਨਹੀਂ ਹੁੰਦੀ। ਨਾ ਮੈਂ ਦਵਾਈ ਉਹ ਤੋਂ ਬਾਅਦ ਖਾਧੀ, ਨਾ ਮੈਂ ਕੋਈ ਟੀਕਾ ਲਵਾਇਆ।
ਉਹ ਵੈਦ ਮੈਨੂੰ ਕਹਿਣ ਲੱਗਾ ਵੀ ਤੂੰ ਇੱਦਾਂ ਕਰ, ਸਕੈਨ ਤੇ ਕਰਾ ਕੇ ਵੇਖ, ਕੀ ਪਤਾ ਮਹਾਰਾਜ ਨੇ ਤੇਰਾ ਰੋਗ ਹੀ ਦੂਰ ਕਰਤਾ ਹੋਵੇ। ਖਾਲਸਾ ਜੀ, ਉਹ ਵੀ ਵੈਦ ਜਿਹੜਾ ਗੁਰਮੁਖ ਪਿਆਰਾ ਸੀ, ਤੇ ਉਹਨੇ ਇਹਨੂੰ ਸਲਾਹ ਦਿੱਤੀ ਤੇ ਇਹਨੇ ਜਦੋਂ ਸਕੈਨ ਕਰਾਈ ਤੇ ਉਹ ਸੱਚੀਓ ਮਹਾਰਾਜ ਨੇ ਕਿਰਪਾ ਕੀਤੀ, ਜਿਹੜੀਆਂ ਹਰਨੀਆਂ ਸੀ ਖਾਲਸਾ ਜੀ ਉਹ ਰਿਪੋਰਟ ਵਿੱਚ ਆਈਆਂ ਹੀ ਨਹੀਂ। ਜਦੋਂ ਉਹ ਰਿਪੋਰਟ ਉਹ ਡਾਕਟਰ ਨੂੰ ਵਿਖਾਈ, ਉਹ ਕਹਿੰਦਾ ਵੀ ਕੋਈ ਤੁਹਾਨੂੰ ਹਰਨੀਆਂ ਦੀ ਸ਼ਿਕਾਇਤ ਹੈ ਹੀ ਨਹੀਂ। ਉਸ ਤੋਂ ਬਾਅਦ ਖਾਲਸਾ ਜੀ ਕਿਸੇ ਨੇ ਆਖਿਆ ਵੀ ਨਹੀਂ, ਕਈ ਵਾਰ ਰਿਪੋਰਟਾਂ ਗਲਤ ਹੁੰਦੀਆਂ, ਤੂੰ ਹੋਰ ਕਿਤਿਓਂ ਕਰਾ ਕੇ ਵੇਖ। ਫਿਰ ਇਹਨੇ ਖਾਲਸਾ ਜੀ ਵੀਰ ਦੱਸਦਾ ਪਤਾ ਨਹੀਂ ਕਿਹੜਾ ਅੰਮ੍ਰਿਤਸਰ ਦੇ ਵਿੱਚ ਬੜਾ ਮਸ਼ਹੂਰ ਹੈ, ਕਹਿੰਦਾ ਉਹਦੇ ਕੋਲ ਜਾ ਕੇ ਮੈਂ ਰਿਪੋਰਟਾਂ ਕਰਵਾਈਆਂ, ਸਕੈਨ ਕਰਾਈ। ਕਹਿੰਦਾ ਫਿਰ ਡਾਕਟਰ ਨੂੰ ਵਿਖਾਈ, ਉਹ ਕਹਿੰਦੇ ਵੀ ਨਹੀਂ, ਤੁਹਾਨੂੰ ਹਰਨੀਆਂ ਦੀ ਕੋਈ ਦਿੱਕਤ ਨਹੀਂ ਹੈ। ਕਹਿੰਦੇ ਏਡੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਭਰੋਸਾ ਕਰਕੇ ਵੇਖੋ, ਕਿਸੇ ਨੇ ਉਹਨੂੰ ਦੱਸਿਆ ਸੀ। ਤੇ ਪ੍ਰਸ਼ਨ ਤੋਂ ਵੀਰ ਡਰਦਾ ਸੀ, ਕਹਿੰਦਾ ਮਹਾਰਾਜ ਨੇ ਮੇਰੇ ਤੇ ਏਡੀ ਕਿਰਪਾ ਕੀਤੀ, ਸਤਿਗੁਰਾਂ ਨੇ ਮਿਹਰ ਕੀਤੀ, ਕਹਿੰਦਾ ਮੇਰੀਆਂ ਹਰਨੀਆਂ ਸੇਵਾ ਨਾਲ ਹੀ ਉੱਡ ਗਈਆਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਨ ਦੇ ਨਾਲ ਹੀ ਖਤਮ ਹੋ ਗਈਆਂ। ਜਿਨ੍ਹਾਂ ਦੇ ਵਿੱਚ ਭਰੋਸਾ ਹੁੰਦਾ, ਜਿਨ੍ਹਾਂ ਨੂੰ ਖਾਲਸਾ ਜੀ ਆ ਜਾਂਦਾ ਭਰੋਸਾ, ਉਹਨਾਂ ਨੂੰ ਸਤਿਗੁਰੂ ਮਹਾਰਾਜ ਤਾਰ ਦਿੰਦੇ ਆ। ਫਿਰ ਵੀਰ ਕਹਿੰਦਾ ਵੀ ਉਸ ਤੋਂ ਬਾਅਦ ਮੇਰਾ ਭਰੋਸਾ ਸ਼ਹੀਦਾਂ ਦੇ ਐਡਾ ਬੱਝਾ, ਐਡੀ ਕਿਰਪਾ ਮੇਰੇ ਤੇ ਹੋਈ, ਕਹਿੰਦਾ ਅੱਜ ਹੋਰ ਕੱਲ੍ਹ ਨੂੰ ਹੋਰ ਦਾੜਾ ਮੁੱਖ ਤੇ ਆ ਗਿਆ, ਕੇਸ ਰੱਖ ਲਏ, ਸਤਿਗੁਰਾਂ ਦੀ ਕਿਰਪਾ ਸਦਕਾ ਅੰਮ੍ਰਿਤ ਛਕ ਲਿਆ, ਮਿਹਰ ਹੋ ਗਈ, ਸਤਿਗੁਰਾਂ ਨੇ ਕਿਰਪਾ ਕਰ ਲਈ, ਆਪਣੇ ਨਾਲ ਜੋੜ ਲਿਆ। ਵੇਖੋ ਖਾਲਸਾ ਜੀ, ਜਿਨ੍ਹਾਂ ਨੂੰ ਸਤਿਗੁਰੂ ਦਿੰਦਾ ਤੇ ਬੇਅੰਤ ਦਿੰਦਾ, ਪਰ ਸ਼ਰਧਾ ਭਾਵਨਾ ਰੱਖਣੀ ਪੈਂਦੀ ਆ, ਸੇਵਾ ਕਰਨੀ ਪੈਂਦੀ ਆ। ਜਿਹੜਾ ਸੇਵਾ ਕਰਨ ਵਾਲਾ ਹੁੰਦਾ ਉਹਨੂੰ ਮਹਾਰਾਜ ਦਿੰਦੇ ਆ, ਬਿਨਾਂ ਸੇਵਾ ਤੋਂ ਕਦੇ ਕੁਛ ਨਸੀਬ ਨਹੀਂ ਹੁੰਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਮਹਾਰਾਜ ਜੁਗਤੀ ਦੇਣ ਸੇਵਾ ਕਰਨ ਦੀ, ਕਿਉਂਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਦਰਗਾਹ ਵਿੱਚ ਜਗ੍ਹਾ ਮਿਲਦੀ ਹੈ ਵਿੱਚ ਦੁਨੀਆ ਦੇ ਸੇਵਾ ਕੀਤਿਆਂ। ਸੇਵਾ ਕਿਹਦੀ ਕਰਨੀ ਹੈ? ਸਤਿਗੁਰਾਂ ਦੀ, ਗੁਰੂ ਮਹਾਰਾਜ ਨੂੰ ਜਾਣ ਕੇ, ਜਿੱਦਾਂ ਭਾਈ ਕਨ੍ਹਈਏ ਨੇ ਕੀਤੀ ਹੈ, ਉਹਨੇ ਦੁਸ਼ਮਣਾਂ ਦੇ ਵਿੱਚ ਵੀ ਗੁਰੂ ਕਲਗੀਧਰ ਨੂੰ ਵੇਖਿਆ। ਇਸੇ ਪ੍ਰਕਾਰ ਸੰਸਾਰ ਵਿੱਚ ਜੇ ਸੇਵਾ ਕਰਾਂਗੇ, ਤਿਲ ਫੁੱਲ ਭੇਟਾ ਕੱਢ ਕੇ ਸੇਵਾ ਕਰਾਂਗੇ, ਬਰਕਤਾਂ ਪੈਣਗੀਆਂ। ਮਨ ਕਰਕੇ ਸੇਵਾ ਕਰਾਂਗੇ, ਮਨ ਨਿਰਮਲ ਹੋਵੇਗਾ, ਤੇ ਖਾਲਸਾ ਜੀ ਤਨ ਕਰਕੇ ਸੇਵਾ ਕਰਾਂਗੇ, ਤਨ ਅਰੋਗੀ ਹੋਵੇਗਾ। ਸੋ ਸਾਰੇ ਕਾਰਜ ਸਫਲੇ ਹਨ ਗੁਰੂ ਘਰ ਦੇ ਵਿੱਚ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਤੇ ਜਿਹੜੀ ਆ ਕੁਝ ਵੀਡੀਓ ਨਹੀਂ ਪੈਂਦੀਆਂ, ਅਜੇ ਫੋਨ ਨਵੇਂ ਕਰਕੇ ਮੈਨੂੰ ਸਮਝ ਵੀ ਨਹੀਂ ਆਉਂਦੀ। ਵੀਡੀਓ ਤੇ ਦਾਸ ਨੇ ਬਣਾਈ ਸੀ ਪਰ ਉਹ ਪਈ ਨਹੀਂ ਖਾਲਸਾ ਜੀ, ਇਸ ਕਰਕੇ ਸਮਾਂ ਲੇਟ ਹੋ ਜਾਂਦਾ, ਫਿਰ ਪੈਂਦੀ ਨਹੀਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।